ਸਟੂਡੈਂਟਸ ਦੀ ਡਿਮਾਂਡ ਤੇ ਇੰਡੀਅਨ history pstet ਦਾ ਇੱਕ ਬਹੁਤ ਇੰਪੋਰਟੈਂਟ ਸਬਜੈਕਟ ਤੇ ਕਈ ਸਾਰੇ ਸਟੂਡੈਂਟਸ ਦਾ ਮੰਨਣਾ ਹੈ ਬਹੁਤ ਹੀ ਬੋਰਿੰਗ ਸਬਜੈਕਟ। ਅੱਜ ਤੁਹਾਡੇ ਸਭ ਦੇ ਨਾਲ ਇੱਕ ਐਕਸਪਰਟ ਟੀਚਰ ਇੱਥੇ ਤੁਹਾਡੇ ਨਾਲ ਗੱਲਬਾਤ ਕਰਨ ਲਈ ਹੈਗੀ ਹੈ। ਮੈਂ ਸਾਜਨ ਸਰ ਨੂੰ ਇੰਟਰੋਡਿਊਸ ਕਰਨਾ ਚਾਹੂੰਗਾ, ਜੋ ਕਿ TET buzzer academy ਦੀ ਇੱਕ ਇੰਪੋਰਟੈਂਟ ਫੈਕਲਟੀ, ਜੋ ਕਲਾਸਿਸ ਆਪਣੀਆਂ ਕੰਡਕਟ ਹੁੰਦੀਆਂ pstet batch ਦੇ ਲਈ। Welcome sir.
Thank you sir.
ਇਹਨਾਂ ਤੋਂ ਆਪਾਂ ਜਾਣਾਂਗੇ ਸਰ, ਸਾਡਾ ਸਭ ਤੋਂ ਪਹਿਲਾ ਸਵਾਲ ਜਿਹੜਾ ਸਟੂਡੈਂਟਸ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਕਿਵੇਂ ਸਰ, ਜਿੰਨਾ ਸਟੂਡੈਂਟਸ ਦਾ ਇਹ ਓਪੀਨੀਅਨ ਹੈ ਸਰ ਕਿ ਬਹੁਤ ਲੈਂਥੀ ਸਬਜੈਕਟ ਹੈ, ਬਹੁਤ ਕੰਪਲਿਕੇਟਿਡ ਹੈ, ਬਹੁਤ ਬੋਰਿੰਗ ਹੈ, ਸਰ ਪਹਿਲਾਂ ਤਾਂ ਤੁਸੀਂ ਉਸ ਸੰਬੰਧ ਵਿੱਚ ਆਪਣੇ ਵਿਊਜ਼ ਜ਼ਰੂਰ ਤੋਂ ਦਿਓ ਸਰ।
ਠੀਕ ਹੈ ਸਰ, ਜਿਵੇਂ ਕਿ ਤੁਸੀਂ ਕਿਹਾ ਲਾਸਟ ਦੇ ਵਿੱਚ ਕਿਹਾ ਕਿ ਬੋਰਿੰਗ ਸਬਜੈਕਟ, ਇਹ ਸਬਜੈਕਟ ਬੱਚੇ ਪਹਿਲਾਂ ਹੀ ਆਪਣੀ ਮਾਨਸਿਕਤਾ ਨੂੰ ਬਣਾ ਲੈਂਦੇ ਆ ਕਿ ਇਹ ਬੋਰਿੰਗ ਹੈ, ਪਰ ਜਿੰਨਾ ਬੋਰਿੰਗ ਕਿਹਾ ਜਾਂਦਾ ਹੈ ਉਨਾ ਬੋਰਿੰਗ ਸਬਜੈਕਟ ਨਹੀਂ ਹੈ ਸਰ। ਤੁਸੀਂ ਕੋਈ ਵੀ ਮੂਵੀ ਭਾਵੇਂ ਤੁਸੀਂ ਬਚਪਨ ਦੇ ਵਿੱਚ ਦੇਖੀ ਹੈ, ਉਹ ਤੁਹਾਨੂੰ ਅੱਜ ਵੀ ਸਟੋਰੀ ਯਾਦ ਹੋਏਗੀ ਕਿ ਇਹ ਵਾਲੀਆਂ ਚੀਜ਼ਾਂ ਸੀਗੀਆਂ, ਇਹ ਵਿਲਨ ਸੀਗਾ, ਇਹ ਹੀਰੋ ਸੀਗਾ। ਤਾਂ ਆਹੀ ਚੀਜ਼ਾਂ ਸਾਰੀਆਂ ਦੀਆਂ ਸਾਰੀਆਂ ਸਾਨੂੰ ਹਿਸਟਰੀ ਦੇ ਵਿੱਚ ਦੇਖਣ ਨੂੰ ਮਿਲਦੀਆਂ। ਭਾਵੇਂ ਅਸੀਂ ਏਸ਼ੀਅੰਟ ਹਿਸਟਰੀ ਤੋਂ ਸਟਾਰਟ ਕਰਦੇ ਹਾਂ, ਮਾਡਰਨ ਤੱਕ ਆਉਂਦੇ ਹਾਂ, ਕੋਈ ਨਾ ਕੋਈ ਵਿਲਨ ਰਹੇਗਾ, ਕੋਈ ਨਾ ਕੋਈ ਹੀਰੋ ਰਹੇਗਾ। ਠੀਕ ਹੈ ਸਰ, ਤਾਂ ਉਸ ਨੂੰ ਆਪਾਂ ਇੱਕ ਸਟੋਰੀ ਦੀ ਤਰ੍ਹਾਂ ਬਹੁਤ ਅੱਛੇ ਤਰੀਕੇ ਦੇ ਨਾਲ, ਲੈਬੱਧ ਤਰੀਕੇ ਦੇ ਨਾਲ। ਕਈ ਵਾਰ ਬੱਚੇ ਕੀ ਕਰਦੇ ਆ ਕਿ ਇੱਕ ਦਿਨ ਤਾਂ ਏਸ਼ੀਅੰਟ ਦਾ ਕੋਈ ਨਾ ਕੋਈ ਟੌਪਿਕ ਚੱਕ ਲਿਆ, ਦੂਸਰੇ ਦਿਨ ਮਾਡਰਨ ਪੜ੍ਹਨ ਲੱਗ ਗਏ, ਤੀਸਰੇ ਦਿਨ ਮੈਡੀਵਲ ਦਾ ਕੋਈ ਨਾ ਕੋਈ ਟੌਪਿਕ ਚੱਕ ਲਿਆ। ਤਾਂ ਕਿਤੇ ਨਾ ਕਿਤੇ ਇੱਕ ਲੈਬੱਧ ਤਰੀਕੇ ਦੇ ਨਾਲ ਇੱਕ ਸੀਕੁਐਂਸ ਦੇ ਵਿੱਚ ਬਿਲਕੁਲ ਵੀ ਨਹੀਂ ਕਰਦੇ। ਤਾਂ ਮੇਰਾ ਇਹੀ ਕਹਿਣਾ ਹੈ ਕਿ ਸਬਜੈਕਟ ਬੋਰਿੰਗ ਬਿਲਕੁਲ ਵੀ ਨਹੀਂ ਹੈ, ਬਹੁਤ ਇੰਟਰਸਟਿੰਗ ਹੈ, ਪਰ ਕਰਨਾ ਤੁਹਾਨੂੰ ਇੱਕ ਸਹੀ ਸੀਕੁਐਂਸ ਦੇ ਵਿੱਚ ਸਹੀ ਤਰੀਕੇ ਦੇ ਨਾਲ ਪਏਗਾ। ਸਟੋਰੀ ਬੱਧ ਕਰਨਾ ਪਏਗਾ, ਸਟੋਰੀ ਦੀ ਤਰ੍ਹਾਂ ਸੋਚਣਾ ਪਏਗਾ, ਆਪਣੇ ਆਪ ਨੂੰ ਹੀਰੋ ਸਮਝਣਾ ਪਏਗਾ ਕਿ ਕਾਸ਼ ਮੈਂ ਇੱਥੇ ਹੁੰਦਾ ਤਾਂ ਕੀ ਕਰਦਾ।
ਸਰ, ਮੈਨੂੰ ਇੱਥੋਂ ਨਾ ਇੱਕ ਤੁਹਾਡੀ ਗੱਲ ਜਦੋਂ ਮੈਂ ਸੁਣ ਰਿਹਾ ਸੀ, ਮੈਨੂੰ ਇੱਕ ਮੂਵੀ ਯਾਦ ਆਈ ਸਰ, ਚਾਰ ਸਾਹਿਬਜ਼ਾਦੇ।
ਹਾਂਜੀ
ਬਚਪਨ ਦੇ ਵਿੱਚ ਜਦੋਂ ਕਿੱਸੇ ਸੁਣਿਆ ਕਰਦੇ ਸੀ, ਇੰਨੀ ਯਾਦ ਨਹੀਂ ਰਹਿੰਦੀ ਸੀ ਸਰ, ਜਦੋਂ ਸਾਹਮਣੇ ਆਈ ਤਾਂ ਉਹ ਹਿਸਟਰੀ ਸਰ, ਜੋ ਪੰਜਾਬ ਦੀ ਹਿਸਟਰੀ ਨੂੰ ਪੂਰਾ ਖੋਲ ਕੇ ਉਹਨੇ ਰੱਖਤਾ ਸਰ ਪੂਰੀ, ਉਹ ਅੱਜ ਤੱਕ ਨਹੀਂ ਭੁੱਲੀ ਸਰ, ਮੇਰੇ ਉਹ ਜਿਹੜੀ ਹੈਗੀ ਹੈ ਸਰ ਧਿਆਨ ਵਿੱਚ ਹੈ।
ਹਾਂਜੀ ਸਰ,
ਤਾਂ ਬਹੁਤ ਇਹ ਤੁਸੀਂ ਵਧੀਆ ਗੱਲ ਬੋਲੀ ਸਰ।
ਹਾਂਜੀ ਸਰ,
ਤੇ ਆਪਾਂ ਸਰ ਆਪਣੇ ਅੱਜ ਦੇ ਜੋ ਸੈਸ਼ਨ ਦਾ ਇੱਕ ਮਹੱਤਵਪੂਰਨ ਟੌਪਿਕ ਹੈ ਸਰ, ਕਿ ਜਿੱਥੇ ਬੱਚਿਆਂ ਨੂੰ ਆਪਾਂ ਪੰਜ ਤੋਂ ਛੇ ਇਹੋ ਜਿਹੇ ਟੌਪਿਕ ਸਰ ਜਿਹੜੇ ਕਿ ਸਟੂਡੈਂਟਸ ਪ੍ਰਿਪੇਅਰ ਹੋ ਰਹੇ ਆ pstet ਨੂੰ ਧਿਆਨ ਵਿੱਚ ਰੱਖਦੇ ਹੋਏ ਸਰ, ਜਿੱਦਾਂ ਮੇਰੇ ਅਕੋਰਡਿੰਗ ਸਰ ਆਪਾਂ ਹਿਸਟਰੀ ਨੂੰ, ਜੋ pstet ਦੀ ਹਿਸਟਰੀ ਹੈ, ਇੰਡੀਅਨ ਹਿਸਟਰੀ ਨੂੰ ਮੇਨ ਤਿੰਨ ਭਾਗਾਂ 'ਚ ਵੰਡਦੇ ਹਾਂ ਸਰ, ਐਂਡ ਉਹ ਤੁਸੀਂ ਦੱਸੋ ਸਰ ਵੈਸੇ, ਤੇ ਫਿਰ ਆਪਾਂ ਅੱਗੇ ਦੀ ਗੱਲਬਾਤ ਸ਼ੁਰੂ ਕਰਦੇ ਹਾਂ ਸਰ।
ਓਕੇ ਸਰ, ਹਾਂਜੀ ਸਰ। ਜਿਵੇਂ ਕਿ ਸਾਡਾ ਜਿਹੜਾ pstet ਦਾ ਜਿੰਨਾ ਵੀ ਸਿਲੇਬਸ ਹੈ, ਸਭ ਤੋਂ ਪਹਿਲਾਂ ਤਾਂ ਕਈ ਵਾਰੀ ਬੱਚਿਆਂ ਨੂੰ ਕੀ ਹੁੰਦਾ ਸਰ, ਸਿਲੇਬਸ ਦਾ ਹੀ ਨਹੀਂ ਪਤਾ ਹੁੰਦਾ।
ਵੀ ਅਸੀਂ ਕਰਨਾ ਕੀ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਹੈ। ਸਿਲੇਬਸ ਪਤਾ ਹੋਣ ਦੇ ਨਾਲ ਨਾਲ ਸਾਨੂੰ ਜਿਹੜਾ ਸਿਲੇਬਸ ਦੇ ਵਿੱਚ ਲੱਗਦਾ ਹੈ, ਉਹ ਲੱਗਦੀ ਹੈ ਜੀ ਇੰਡੀਅਨ ਹਿਸਟਰੀ। ਇੰਡੀਅਨ ਹਿਸਟਰੀ ਵੀ ਕਿੱਥੋਂ ਸਟਾਰਟ ਕਰਦਾ ਹੈ? ਤਾਂ ਪ੍ਰੀ ਹਿਸਟੋਰਿਕ ਪੀਰੀਅਡ ਤੋਂ ਸਟਾਰਟ ਕਰਦਾ ਸਰ। ਪ੍ਰੀ ਹਿਸਟੋਰਿਕ ਦਾ ਸਮਾਂ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਉਹ ਸਮਾਂ ਜਦੋਂ ਬੰਦੇ ਨੂੰ ਨਾ ਤਾਂ ਕੁਝ ਖਾਣਾ ਆਉਂਦਾ ਸੀਗਾ, ਨਾ ਪਹਿਨਣਾ ਆਉਂਦਾ ਸੀਗਾ, ਕੁਝ ਵੀ ਨਹੀਂ ਕਰਨਾ ਆਉਂਦਾ ਸੀਗਾ। ਆਪਾਂ ਕਹਿੰਦੇ ਨਾ ਕਿ ਇੱਕ ਆਪਾਂ ਕਈ ਵਾਰੀ ਕੋਈ ਨਾ ਕੋਈ ਐਡ ਵੀ ਦੇਖਦੇ ਹੁੰਦੇ ਸੀਗੇ ਕਿ ਆਦੀਵਾਸੀ ਵਾਲੀ ਐਡ ਦੇਖਦੇ ਸੀਗੇ। ਉਹ ਆਦੀਵਾਸੀ ਵਾਲੇ ਪੀਰੀਅਡ ਤੋਂ ਸ਼ੁਰੂ ਕਰਕੇ ਅਸੀਂ ਭਾਰਤ ਨੂੰ ਆਜ਼ਾਦ ਕਰਾਉਣ ਤੱਕ ਦਾ ਜੋ ਸਮਾਂ ਹੈ, ਉੱਥੋਂ ਤੱਕ ਦੀ ਹਿਸਟਰੀ ਨੂੰ ਸਾਨੂੰ ਦੇਖਣਾ ਪੈਂਦਾ ਹੈ। ਪ੍ਰੀ ਹਿਸਟਰੀ ਤੋਂ ਸ਼ੁਰੂ ਕਰਕੇ ਹਿਸਟਰੀ ਕਾਲ ਤੱਕ ਸਾਨੂੰ ਲੈ ਕੇ ਆਉਣਾ ਪੈਂਦਾ ਸਰ।
ਸਰ, ਅਗਲਾ ਸਵਾਲ ਮੇਰਾ ਇੱਥੇ ਸਟੂਡੈਂਟਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਹੀ ਹੈ ਕਿ ਐਂਸ਼ੀਅੰਟ ਹਿਸਟਰੀ ਸਰ ਜਿਹੜੀ ਹੈ, ਪ੍ਰਾਚੀਨ ਭਾਰਤ ਦਾ ਇਤਿਹਾਸ ਜਿਹੜਾ ਹੈਗਾ, ਉਹਦੇ ਵਿੱਚੋਂ ਸਰ ਕੋਈ ਦੋ ਇੰਪੋਰਟੈਂਟ ਟੌਪਿਕ ਜਾਂ ਥੋੜਾ ਉਸ ਤੋਂ ਜ਼ਿਆਦਾ ਵੀ ਸੁਜੈਸਟ ਕਰਨਾ ਚਾਹੋ ਜੋ ਹਰ ਇੱਕ ਉਸ ਬੱਚੇ ਨੂੰ ਪੜ੍ਹਨੇ ਚਾਹੀਦੇ ਹੈ ਸਰ ਜੋ ਪੇਪਰ ਦੇਣ ਜਾ ਰਿਹਾ।
ਓਕੇ ਸਰ, ਹਾਂਜੀ ਸਰ। ਹਾਂਜੀ ਸਰ, ਜੇਕਰ ਆਪਾਂ PSTET ਦੀ ਗੱਲ ਕਰਦੇ ਹਾਂ ਤਾਂ ਮੈਂ ਪਹਿਲਾਂ ਵੀ ਕਿਹਾ ਕਿ ਪ੍ਰੀ ਹਿਸਟਰੀ, ਪ੍ਰੀ ਹਿਸਟਰੀ ਦਾ ਮਤਲਬ ਕਿ ਪੱਥਰ ਯੁੱਗ, ਜਿੰਨਾ ਵੀ ਪੈਲੀਓਲਿਥਿਕ ਕਾਲ ਹੈ, ਉਸ ਦੇ ਵਿੱਚੋਂ ਸਾਨੂੰ ਇੱਕ ਤੋਂ ਦੋ ਕੁਐਸਚਨ ਪੱਕਾ ਪੁੱਛੇ ਜਾਂਦੇ ਆ ਸਰ। ਭਾਵੇਂ ਤੁਸੀਂ PSTET ਦੀ ਗੱਲ ਕਰ ਲਓ, ਭਾਵੇਂ ਤੁਸੀਂ ਯੂਪੀਐਸਸੀ ਲੈਵਲ ਤੱਕ ਦੀ ਗੱਲ ਕਰ ਲਓ, ਈਵਨ ਇੰਡੀਆ ਦੇ ਵਿੱਚ ਕੋਈ ਵੀ ਜੇਕਰ ਕੋਈ ਕੰਪੀਟੀਟਿਵ ਐਗਜ਼ਾਮ ਵੀ ਹੁੰਦਾ ਹੈ PSTET ਨੂੰ ਛੱਡ ਕੇ, ਤਾਂ ਇੱਕ ਬਹੁਤ ਇੰਪੋਰਟੈਂਟ ਟੌਪਿਕ ਹੈ ਜੀ ਸਾਡਾ ਸਿੰਧੂ ਘਾਟੀ ਸਭਿਅਤਾ, ਇੰਡਸ ਵੈਲੀ ਸਿਵਲਾਈਜੇਸ਼ਨਸ। ਤਾਂ ਇਸ ਦੇ ਵਿੱਚੋਂ ਹੜੱਪਾ ਸਭਿਅਤਾ ਕਹਿ ਦਿੱਤਾ ਜਾਂਦਾ।
ਇਹਦਾ ਸਰ ਇੱਕ ਹੋਰ ਫੇਮਸ ਨਾਮ ਵੀ ਹੈ ਸਰ ਮੇਰੇ ਕੋਲ। ਬਿਲਕੁਲ ਸਰ, ਬਿਲਕੁਲ ਮੇਰੇ ਵੀ ਉਹੀ ਧਿਆਨ।
ਤਾਂ ਇਹ ਇਸ ਦੇ ਵਿੱਚੋਂ ਸਾਨੂੰ ਇੱਕਾ ਦੁੱਕਾ ਕੁਐਸਚਨ ਪੁੱਛੇ ਜਾਂਦੇ ਆ, ਜਾਂ ਫਿਰ ਜਿਵੇਂ ਕਿ ਵੱਡੇ ਸਾਮਰਾਜਾਂ ਉਦੇ ਹੁੰਦੇ ਆ, ਤਾਂ ਉਹਨਾਂ ਦੇ ਵਿੱਚ ਅਸੀਂ ਮਗਧਾਸ ਪੜ੍ਹਦੇ ਹਾਂ, ਮੋਰੀਅਨਸ ਪੜ੍ਹ ਲੈਂਦੇ ਹਾਂ। ਤਾਂ ਇਹਨਾਂ ਟੌਪਿਕ ਨੂੰ ਧਿਆਨ ਦੇ ਵਿੱਚ ਰੱਖ ਕੇ ਹੋਏ ਆਪਾਂ ਕਿਤੇ ਨਾ ਕਿਤੇ ਆਪਣੀ ਪ੍ਰੈਪਰੇਸ਼ਨ ਜਿਹੜੀ ਹੈ ਉਸ ਨੂੰ ਸਟਾਰਟ ਕਰ ਸਕਦੇ ਹਾਂ।
ਮੇਰੇ ਅਕੋਰਡਿੰਗ ਸਰ ਜਿਹੜਾ ਮੈਡੀਵਲ ਪਾਰਟ ਹੈ ਆਪਣਾ, ਉਹ ਮੁਗਲਾਂ ਦੇ ਨਾਲ ਬੜਾ ਫੇਮਸ ਹੈ ਤੇ ਸਟੂਡੈਂਟ ਬੜਾ ਭੱਜਦੇ ਆ ਸਰ ਮੁਗਲਾਂ ਦੇ
ਹਾਂਜੀ ਸਰ। ਹਾਂਜੀ sir.
I hope that's romantic all my life, surrounded by couples all the time.
Time ਤੋਂ। ਤੇ ਐਨ ਸੀ ਆਰ ਟੀ ਦੇ ਵਿੱਚ ਵੀ ਸਰ ਜਿਹੜੀ ਹੁਣ ਲੇਟੈਸਟ ਖਬਰਾਂ ਚੱਲੀਆਂ ਹੋਈਆਂ, ਮੁਗਲ ਕਾਲ ਨੂੰ ਬੜਾ ਲਿਮਿਟਿਡ ਕਰਨ ਦੇ ਬਾਰੇ ਵਿੱਚ ਚੱਲੀਆਂ ਹੋਈਆਂ ਸਰ, ਕਿ ਮੁਗਲ ਐਮਪਾਇਰ ਨੂੰ ਇੰਨਾ ਜਿਹੜਾ ਕੰਪਲਿਕੇਟਿਡ ਰੱਖਿਆ ਜਾਂਦਾ ਸੀ, ਬਹੁਤ ਨਿਊਜ਼ ਉਹਦੇ ਤੇ ਲਗਾਤਾਰ ਵਾਇਰਲ ਹੋ ਰਹੀ ਹੈ।
ਹਾਂਜੀ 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 ਸਰ। ਹਾਂਜੀ ਸਰ।
ਤੇ ਸਰ ਉੱਥੇ ਬੱਚੇ ਕਿਵੇਂ ਪੜ੍ਹਨ ਸਰ ਮੈਡੀਵਲ ਪਾਰਟ ਨੂੰ?
ਸਰ ਦੇਖੋ, ਮੈਡੀਵਲ ਕਾਲ ਜਿਹੜਾ ਹੈ ਉਹ ਸਾਡਾ ਸ਼ੁਰੂ ਹੋ ਜਾਂਦਾ ਹੈ ਜੀ ਸੱਤ ਸੌ ਬਾਰਾਂ ਤੋਂ, ਉੱਥੋਂ ਲੈ ਕੇ ਅਸੀਂ ਤਕਰੀਬਨ ਤਕਰੀਬਨ ਸੱਤ ਸੌ ਸੱਤ ਤੱਕ, ਜਦੋਂ ਤੱਕ ਔਰੰਗਜ਼ੇਬ ਦੀ ਮੌਤ ਹੁੰਦੀ ਹੈ, ਉੱਥੋਂ ਤੱਕ ਅਸੀਂ ਮੈਡੀਵਲ ਕਾਲ ਨੂੰ ਪੜ੍ਹਦੇ ਹਾਂ। ਪਰ ਤੁਸੀਂ ਗੱਲ ਕੀਤੀ ਕਿ ਸਰ ਮੁਗਲਾਂ ਨੂੰ ਕਿਵੇਂ ਪੜ੍ਹੀਏ, ਤਾਂ ਬਈ ਦੇਖੋ, ਮੁਗਲਾਂ ਨੂੰ ਪੜ੍ਹਨ ਦਾ ਸਭ ਤੋਂ ਵਧੀਆ ਤਰੀਕਾ ਇਹੀ ਹੈ ਕਿ ਇੱਕ ਸੀਕੁਐਂਸ ਦੇ ਵਿੱਚ, ਕਿਉਂਕਿ ਪਹਿਲਾਂ ਅਸੀਂ ਬਾਬਰ ਨੂੰ ਭਾਰਤ ਦੇ ਵਿੱਚ ਲੈ ਕੇ ਆਉਣਾ ਸਰ, ਆਗਮਨ ਜਿੱਥੋਂ ਕਿ ਜੇਕਰ ਆਪਾਂ ਮੁਗਲਾਂ ਦੀ ਗੱਲ ਕਰ ਰਹੇ ਹਾਂ, ਆਪਾਂ ਸਲਤਨਤ ਕਾਲ ਦੀ ਗੱਲ ਨਹੀਂ ਕਰ ਰਹੇ, ਅਸੀਂ ਮੁਗਲ ਕਾਲ ਦੀ ਗੱਲ ਕਰ ਰਹੇ ਹਾਂ ਕਿ ਪਹਿਲਾਂ ਆਪਾਂ ਉਹਨਾਂ ਨੂੰ ਐਂਟਰੀ ਕਰਾ ਰਹੇ ਹਾਂ।
ਆਗਮਨ ਸਰ ਜਿੱਥੋਂ
ਜੇਕਰ ਬਾਬਰ ਆਇਆ, ਉਸਨੇ ਥੋੜਾ ਥੋੜਾ ਆਪਣੇ ਰਾਜ ਨੂੰ ਸਟੈਬਲਿਸ਼ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਰ। ਇਸ ਤੋਂ ਬਾਅਦ ਹਮਾਯੂ, ਉਹ ਤਾਂ ਵੈਸੇ ਹੀ ਭਟਕਦਾ ਰਿਹਾ, ਭਟਕਦਾ ਭਟਕਦਾ ਮਰ ਗਿਆ। ਰਾਜ ਸਟੈਬਲਿਸ਼ ਕਰਨ ਦੇ ਵਿੱਚ ਸਭ ਤੋਂ ਵੱਡੀ ਭੂਮਿਕਾ ਕੌਣ ਨਿਭਾਉਂਦਾ ਹੈ? ਅਕਬਰ ਨਿਭਾਉਂਦਾ ਹੈ। ਅਕਬਰ ਨੇ ਰਾਜ ਨੂੰ ਸਟੈਬਲਿਸ਼ ਕੀਤਾ, ਬਿਲਡਿੰਗ ਖੜੀ ਕੀਤੀ, ਉਸ ਦੇ ਉੱਪਰ ਰਾਜ ਕਿਸ ਤਰੀਕੇ ਦੇ ਨਾਲ ਆਉਣ ਵਾਲੀਆਂ ਇਹਨਾਂ ਦੀਆਂ ਪੀੜ੍ਹੀਆਂ ਨੇ ਕੀਤਾ। ਇਹੀ ਚੀਜ਼ਾਂ ਇੱਕ ਮੈਂ ਸਟਾਰਟਿੰਗ ਤੋਂ ਆਪਾਂ ਜਦੋਂ ਇਸ ਬ੍ਰੋਡਕਾਸਟ ਨੂੰ ਸ਼ੁਰੂ ਕੀਤਾ ਸੀਗਾ ਕਿ ਇੱਕ ਸੀਕੁਐਂਸ ਦੇ ਵਿੱਚ ਪੜ੍ਹਨਾ ਬਹੁਤ ਜ਼ਰੂਰੀ ਹੈ, ਵਿੱਚ ਵਿਚਾਲੋਂ ਤੁਸੀਂ ਨਹੀਂ ਪੜ੍ਹ ਸਕਦੇ ਵੀ ਆਹ ਕੁਐਸਚਨ ਦੇਖ ਲਿਆ ਤਾਂ ਮੈਂ ਇੱਥੋਂ ਪੜ੍ਹ ਲਾਂ, ਆਹ ਦੇਖ ਲਿਆ ਇੱਥੋਂ ਪੜ੍ਹ ਲਿਆ। ਪ੍ਰੋਪਰ ਰੂਪ ਦੇ ਵਿੱਚ ਇੱਕ ਤਰੀਕੇ ਦੇ ਨਾਲ ਪਹਿਲਾਂ ਤੁਹਾਨੂੰ ਥਿਊਰੀ ਕਲੀਅਰ ਹੋਣੀ ਚਾਹੀਦੀ ਹੈ, ਕਨਸੈਪਟ ਕਲੀਅਰ ਹੋਣੇ ਚਾਹੀਦੇ ਆ, ਫਿਰ ਤੁਸੀਂ ਆਪਣੇ ਐਮਸੀਕਿਊਜ਼ ਤੇ ਜਾ ਸਕਦੇ ਹੋ।
ਸਰ, ਇੱਕ ਸਵਾਲ ਮੇਰਾ ਤੁਹਾਡੇ ਤੋਂ ਇੱਥੇ ਮੇਰੇ ਮਨ ਵਿੱਚ ਹੋਰ ਉੱਭਰ ਕੇ ਆਇਆ ਸਰ ਕਿ ਜੋ ਮੈਡੀਵਲ ਪਾਰਟ ਹੁੰਦਾ ਹੈ ਹਿਸਟਰੀ ਦਾ ਸਰ, ਉਹਦੇ ਚ ਈਅਰਸ ਜਿਹੜੇ ਹੁੰਦੇ ਹੈ, ਵੱਖ-ਵੱਖ ਸਾਲ ਸਰ, ਕਿਹੜਾ ਕਾਰਜ ਕਦੋਂ, ਕਿਹੜੀ ਰਾਜਗੱਦੀ ਕਦੋਂ ਸਰ, ਕਿੰਦਾ ਮਹਾਰਾਜਾ ਬਣਨਾ ਜਾਂ ਕੁਝ ਵੀ ਸਰ, ਕਿਉਂਕਿ ਸਿੱਖ ਇਤਿਹਾਸ ਵਿੱਚ ਵੀ ਅਸੀਂ ਕੁਐਸਚਨਸ ਬਹੁਤ ਸਾਰੇ ਆਉਂਦੇ ਹੋਏ ਦੇਖਦੇ ਹਾਂ।
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ।
ਬਟ ਹਾਂ, PSTET ਦੇ ਨਜ਼ਰੀਏ ਨਾਲ ਇੰਡੀਅਨ ਹਿਸਟਰੀ ਦੀ ਵੈਲਿਊ ਹੈ ਸਰ, ਜੋ ਹਾਲੇ ਤੱਕ ਦਾ ਸਿਲੇਬਸ ਹੈ, ਅੱਜ ਤੱਕ ਜਦੋਂ ਆਪਾਂ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਰਿਕਾਰਡ ਕਰ ਰਹੇ ਹਾਂ ਸੈਸ਼ਨ, ਤਾਂ ਉਹਦੇ ਵਿੱਚੋਂ ਸਰ ਈਅਰਸ ਨੂੰ ਕਿਵੇਂ ਸਰ ਬੱਚੇ ਕੰਪਲਿਕੇਟਿਡ ਨਾ ਦੇਖਦੇ ਹੋਏ ਕਿਵੇਂ ਇੰਟਰਸਟ ਦੇ ਨਾਲ ਸਰ ਵੱਖ-ਵੱਖ ਸਾਲਾਂ ਦਾ ਕ੍ਰਮ ਜਾਂ ਉਹਨੂੰ ਕਿਵੇਂ ਈਜ਼ੀ ਬਣਾਇਆ ਜਾ ਸਕਦਾ ਹੈ ਸਰ?
ਸਰ, ਈਜ਼ੀ ਬਣਾਉਣ ਦਾ ਬਸ ਇੱਕ ਹੀ ਮੰਤਰ ਹੈ, ਸੀਕੁਐਂਸ, ਕਿਉਂਕਿ ਹਰ ਇੱਕ ਸਾਲ ਦੇ ਵਿੱਚ ਕੁਛ ਨਾ ਕੁਛ ਘਟਨਾਵਾਂ ਹੋਣਗੀਆਂ। ਮੰਨ ਲਓ ਕਿ ਹਰ ਇੱਕ ਸਾਲ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਘਟਨਾ ਦੇ ਨਾਲ ਜੁੜਿਆ ਹੋਇਆ। ਜੇਕਰ ਤੁਸੀਂ ਸਾਲਾਂ ਦੇ ਕ੍ਰਮ ਨੂੰ ਦੇਖਦੇ ਹੋਏ ਜਾਓਗੇ ਤਾਂ ਹਰ ਇੱਕ ਸਾਲ ਦੇ ਵਿੱਚ ਜਿਹੜੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ, ਈਵਨ ਜਿਵੇਂ ਕਿ ਤੁਸੀਂ ਆਪਾਂ ਜ਼ਿਆਦਾਤਰ ਈਅਰ ਜਿਹੜੇ ਪੁੱਛੇ ਜਾਂਦੇ ਆ ਸਰ, ਉਹ ਸਾਨੂੰ ਪੁੱਛੇ ਜਾਂਦੇ ਆ ਮਾਡਰਨ ਦੇ ਨਾਲ ਰਿਲੇਟਡ। ਅਠਾਰਾਂ ਸੌ ਪਚਾਸੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਦੇ ਹਰ ਸਾਲ ਦੇ ਵਿੱਚ ਕੋਈ ਨਾ ਕੋਈ ਵੱਡੀ ਘਟਨਾ ਹੋਈ ਹੋਈ ਹੈ, ਤਾਂ ਆਪਾਂ ਉਹਨਾਂ ਵੱਡੀਆਂ ਘਟਨਾਵਾਂ ਨੂੰ ਹਰ ਸਾਲ ਦੇ ਵਿੱਚ ਯਾਦ ਰੱਖ ਸਕਦੇ ਹਾਂ, ਕੋਰਿਲੇਟ ਕਰ ਸਕਦੇ ਹਾਂ। ਤਾਂ ਸਰ, ਅਸੀਂ ਇਹਨਾਂ ਘਟਨਾਵਾਂ ਦੇ ਕ੍ਰਮ ਦੇ ਅਨੁਸਾਰ ਹਰ ਇੱਕ ਸਾਲ ਨੂੰ ਕਿਤੇ ਨਾ ਕਿਤੇ ਯਾਦ ਕਰ ਸਕਦੇ ਹਾਂ।
ਸਰ, ਕਈ ਪ੍ਰੀਵੀਅਸ ਈਅਰਸ ਦੇਖੇ ਗਏ ਹੈ, ਕਈ ਸਟੂਡੈਂਟਸ ਦਾ ਮੰਨਣਾ ਹੈ, ਕੁਝ ਟੀਚਰਸ ਦਾ ਵੀ ਮੰਨਣਾ ਹੈ, ਮੇਰੇ ਅਕੋਰਡਿੰਗ ਕੁਝ ਸੱਚ ਹੋਏਗਾ ਕਿ ਮੈਡੀਵਲ ਦਾ ਪੋਰਸ਼ਨ ਵੀ ਮਹੱਤਤਾ ਰੱਖਦਾ ਹੈ, ਬਟ ਹਾਂ ਜਿਹੜਾ ਮਾਡਰਨ ਹੈ ਸਰ, ਕਿਤੇ ਸਟੂਡੈਂਟਸ ਦਾ ਮੰਨਣਾ ਹੈ ਕਿਤੇ ਜ਼ਿਆਦਾ ਇੰਪੋਰਟੈਂਸ ਰੱਖ ਰਿਹਾ ਹੈ। ਉਹਦੇ ਬਾਰੇ ਵਿੱਚ ਸਰ ਕੁਝ ਮਹੱਤਵਪੂਰਨ ਟੌਪਿਕ ਜਾਂ ਕੀ ਕਹਿਣਾ ਚਾਹੋਗੇ ਸਟੂਡੈਂਟਸ ਨੂੰ, ਕਿਵੇਂ ਗਾਈਡ ਕਰਨਾ ਚਾਹੋਗੇ ਸਰ, ਕਿਵੇਂ ਪੜ੍ਹਨਾ ਚਾਹੀਦਾ ਹੈ?
ਦੇਖੋ ਸਰ, ਜਦੋਂ ਅਸੀਂ ਏਸ਼ੀਅਨ ਹਿਸਟਰੀ ਦੀ ਗੱਲ ਕਰਦੇ ਹਾਂ ਤਾਂ ਹਿੰਦੂ ਰਾਜਿਆਂ ਨੇ ਰਾਜ ਕੀਤਾ, ਅਸੀਂ ਉਹਨਾਂ ਨੂੰ ਭਜਾਉਣ ਦੀ ਕੋਈ ਖਾਸ ਕੋਸ਼ਿਸ਼ ਨਹੀਂ ਕੀਤੀ। ਜਦੋਂ ਅਸੀਂ ਮੈਡੀਵਲ ਦੀ ਗੱਲ ਕਰਦੇ ਹਾਂ ਤਾਂ ਸਾਡੇ ਵਿੱਚ ਇੰਨੀ ਸਮਰੱਥਾ ਹੀ ਨਹੀਂ ਸੀਗੀ ਕਿ ਅਸੀਂ ਉਹਨਾਂ ਨੂੰ ਬਾਹਰ ਕੱਢ ਸਕੀਏ। ਪਰ ਜਿਵੇਂ ਹੀ ਸਾਡਾ ਕਾਲ ਆਉਂਦਾ ਸਰ ਮਾਡਰਨ ਹਿਸਟਰੀ ਦਾ, ਤਾਂ ਇੱਥੇ ਆ ਕੇ ਅਸੀਂ ਸਟਰਗਲ ਕੀਤੀ ਹੈ ਸਰ। ਜਿਹੜੇ ਵੀ ਸਾਡੇ ਸਾਡੇ ਉੱਤੇ ਰਾਜ ਕਰਨ ਵਾਲੇ ਸੀਗੇ, ਭਾਵੇਂ ਕਿ ਅੰਗਰੇਜ਼ ਸੀਗੇ, ਉਹਨਾਂ ਨੂੰ ਅਸੀਂ ਬਾਹਰ ਕੱਢਣ ਵਾਸਤੇ ਬਹੁਤ ਜ਼ਿਆਦਾ ਸਟਰਗਲ ਕੀਤਾ ਹੈ। ਭਾਰਤ ਨੇ ਆਜ਼ਾਦੀ ਪ੍ਰਾਪਤ ਕਰਨ ਦੇ ਵਾਸਤੇ ਲੱਖਾਂ ਆਪਣੇ ਲੋਕਾਂ ਨੂੰ ਸ਼ਹੀਦ ਕੀਤਾ ਹੈ, ਲੱਖਾਂ ਲੋਕਾਂ ਨੂੰ ਕਿਤੇ ਨਾ ਕਿਤੇ ਆਪਣਾ ਘਰ ਬੇ ਬੇਘਰ ਵੀ ਹੋਣਾ ਪਿਆ। ਤਾਂ ਉਹ ਵਾਲੀਆਂ ਚੀਜ਼ਾਂ ਬਹੁਤ ਇੰਪੋਰਟੈਂਟ ਰੱਖਦੀਆਂ, ਕਿਉਂਕਿ ਅਸੀਂ ਈਵਨ ਕਹਿ ਸਕਦੇ ਹਾਂ ਕਿ ਗੁਲਾਮੀ ਤੋਂ ਆਜ਼ਾਦੀ ਦੇ ਵੱਲ ਆਏ ਹਾਂ। ਗੁਲਾਮੀ ਤੋਂ ਆਜ਼ਾਦੀ ਦੇ ਵੱਲ ਦੋ ਪੱਖ ਤੋਂ ਆਏ ਹਾਂ। ਇੱਕ ਤਾਂ ਅਸੀਂ ਵੈਸੇ ਆਜ਼ਾਦ ਹੋ ਗਏ, ਨੰਬਰ ਦੋ ਸਰ ਅਸੀਂ ਰਾਜਿਆਂ ਦੇ ਰਾਜ ਦੇ ਚੰਗੁਲ ਚੋਂ ਨਿਕਲ ਕੇ ਲੋਕਤੰਤਰ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ। ਤਾਂ ਆਹ ਵਾਲੀਆਂ ਚੀਜ਼ਾਂ, ਜਿਹੜਾ ਅੱਜ ਦਾ ਯੁੱਗ ਚੱਲ ਰਿਹਾ, ਲੋਕਤਾਂਤਰਿਕ ਯੁੱਗ ਚੱਲ ਰਿਹਾ, ਤਾਂ ਲੋਕਤੰਤਰ ਕਿਵੇਂ ਭਾਰਤ ਦੇ ਵਿੱਚ ਸਟੈਬਲਿਸ਼ ਹੁੰਦਾ ਹੈ, ਇਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਨੂੰ ਜ਼ਿਆਦਾਤਰ ਕੁਐਸਚਨ ਜਿਹੜੇ ਆ ਉਹ ਮਾਡਰਨ ਹਿਸਟਰੀ ਦੇ ਵਿੱਚੋਂ ਪੁੱਟ ਕਰ ਲੈਂਦਾ ਹੈ। ਨੰਬਰ ਦੋ ਸਰ, ਇੱਥੇ ਡੇਟ ਦੇ ਵਿੱਚ ਕੋਈ ਕਨਫਿਊਜ਼ਨ ਨਹੀਂ ਹੁੰਦੀ। ਜੇਕਰ ਜਿਵੇਂ ਅੱਜ ਦੀ ਗੱਲ ਕਰ ਲੈਂਦੇ ਆ ਕਿ ਜੇਕਰ ਗਾਂਧੀ ਜੀ ਦਾ ਜਨਮ ਦੋ ਅਕਤੂਬਰ ਨੂੰ ਹੋਇਆ ਤਾਂ ਉਹ ਪੈਟ ਹੈ ਵੀ ਹੋਇਆ। ਉੱਥੇ ਹੀ ਜਦੋਂ ਅਸੀਂ ਮੈਡੀਵਲ ਦੇ ਵਿੱਚ ਜਾਂਦੇ ਆ ਜਾਂ ਫਿਰ ਏਸ਼ੀਅਨ ਦੇ ਵਿੱਚ ਜਾਂਦੇ ਆ, ਤਾਂ ਡੇਟਸ ਦੇ ਵਿੱਚ ਪਰਮਾਨੈਂਟ ਨਹੀਂ ਕਹਿ ਸਕਦੇ ਕਿ ਇਹ ਘਟਨਾ ਇੰਨੀ ਨੂੰ ਹੋਈ ਹੋਈ ਹੈ।
ਇਨ ਸਰ, ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇਹ ਇਤਿਹਾਸ ਬਹੁਤ ਪੁਰਾਣਾ ਨਹੀਂ ਹੈ, ਤਾਂ ਕਰਕੇ ਇੰਨਾ ਕੰਪਲਿਕੇਟਿਡ ਨਹੀਂ ਹੈ।
ਹਾਂਜੀ ਸਰ।
ਡੇਟਸ ਨੂੰ ਲੈ ਕੇ, ਈਅਰਸ ਨੂੰ ਲੈ ਕੇ ਉਹ ਕਨਫਰਮ ਹੈ ਸਰ।
ਹਾਂਜੀ ਸਰ। ਹਾਂਜੀ ਸਰ।
ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਸਮਾਂ ਵੀ ਸਤਾਰਾਂ ਸੌ ਅੱਠ ਵਾਲਾ ਧਿਆਨ ਵਿੱਚ ਰੱਖਿਆ ਜਾਂਦਾ ਹੈ, ਤਾਂ ਉਹ ਕਨਫਰਮ ਹੈ ਸਰ, ਕਿਉਂਕਿ ਲੇਟੈਸਟ ਪੀਰੀਅਡ ਹੈ।
ਹਾਂਜੀ। ਹਾਂਜੀ ਸਰ।
ਸਰ, ਇੱਕ ਮੈਂ ਹੋਰ ਸਵਾਲ ਤੁਹਾਡੇ ਤੋਂ ਕਰਨਾ ਚਾਹੂੰਗਾ, N C E R T ਇਹਨਾਂ ਸਟੂਡੈਂਟਸ ਨੂੰ ਕਿੱਥੋਂ ਸ਼ੁਰੂ ਕਰਕੇ ਕਿੱਥੋਂ ਤੱਕ ਪੜ੍ਹਨੀ ਚਾਹੀਦੀ ਹੈ ਤੇ ਕਿਵੇਂ ਮਦਦ ਕਰ ਸਕਦੀ ਹੈ ਸਰ?
ਦੇਖੋ sir, N C E R T P S TET ਦੇ ਵਾਸਤੇ ਕਹਿ ਸਕਦੇ ਆ ਕਿ ਮਸਟ ਬੀ ਇੰਪੋਰਟੈਂਟ ਹੈ, ਕਿਉਂਕਿ N C E R T ਦੇ ਵਿੱਚ ਸਾਨੂੰ ਕਈ ਵਾਰੀ ਤਾਂ ਛੋਟੀਆਂ-ਛੋਟੀਆਂ ਕੁਝ ਗੱਲਾਂ ਦਿੱਤੀਆਂ ਹੁੰਦੀਆਂ, ਉਹਨਾਂ ਦੇ ਵਿੱਚੋਂ ਵੀ ਕੁਐਸਚਨ Fact ਪੁੱਛ ਲੈਂਦੇ ਆ।
Facts type.
ਤਾਂ N C E R T ਜੇਕਰ ਹਿਸਟਰੀ ਦੇ ਨਾਲ ਰਿਲੇਟਡ ਮੇਰੇ ਤੋਂ ਪੁੱਛਿਆ ਜਾਵੇ ਤਾਂ N C E R T ਛੇ ਤੋਂ ਅੱਠ ਸਫੀਸ਼ੀਐਂਟ ਹੈ ਸਰ। ਛੇ ਤੋਂ ਅੱਠ ਤੱਕ ਤੁਸੀਂ ਕਰ ਲਓਗੇ ਤਾਂ ਤੁਹਾਡੇ ਵਾਸਤੇ ਬਹੁਤ ਵਧੀਆ ਰਹੇਗਾ। ਕਰਨੀ ਵੀ ਜ਼ਰੂਰੀ ਹੈ ਤੇ ਕਰ ਵੀ ਲੈਣੀ ਚਾਹੀਦੀ ਹਰ ਸਟੂਡੈਂਟ ਨੂੰ।
ਸਰ, ਇੱਕ ਸਮ ਅਪ ਕਰਨਾ ਹੋਏ ਹੁਣ ਆਪਾਂ ਜੋ ਇੱਕ ਸੈਸ਼ਨ ਸੀ, ਜੋ ਇਹਨਾਂ ਦੇ ਆਬਜੈਕਟਿਵ ਸੀ, ਜਿੰਨਾ ਪਰਪਸ ਦੇ ਨਾਲ ਆਪਾਂ ਸੈਸ਼ਨ ਲਿਆ, ਕੁਝ ਟੌਪਿਕਸ ਜਾਂ ਕੁਝ ਸਰ ਗੱਲਾਂ ਦੇ ਦਾਇਰੇ ਵਿੱਚ ਜਿੰਨਾ ਤੁਸੀਂ ਇਹਨਾਂ ਨੂੰ ਛੱਡਣਾ ਚਾਹੋਗੇ ਸਰ?
ਮੈਂ ਤਾਂ ਇਸੇ ਗੱਲ ਤੇ ਇਸ ਟੌਪਿਕ ਨੂੰ ਛੱਡਣਾ ਚਾਹਾਂਗਾ ਕਿ ਜਿਹੜੇ ਸਟੂਡੈਂਟ ਇਸ ਗੱਲ ਨੂੰ ਮੰਨਦੇ ਆ ਕਿ ਹਿਸਟਰੀ ਬਹੁਤ ਬੋਰਿੰਗ ਹੈ, ਬਈ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਸ ਵਹਿਮ ਨੂੰ ਹੀ ਤੁਹਾਨੂੰ ਕੱਢਣਾ ਪਏਗਾ ਕਿ ਹਿਸਟਰੀ ਬੋਰਿੰਗ ਹੈ। ਹਿਸਟਰੀ ਬਹੁਤ ਇੰਟਰਸਟਿੰਗ, ਬਹੁਤ ਮਜ਼ੇਦਾਰ ਟੌਪਿਕ ਹੈ, ਪਰ ਕਰਨ ਦਾ ਤੁਹਾਨੂੰ ਤਰੀਕਾ ਹੋਣਾ ਚਾਹੀਦਾ ਹੈ। ਬਸ ਉਸ ਤਰੀਕੇ ਦੇ ਅਕੋਰਡਿੰਗ ਜੇਕਰ ਤੁਸੀਂ ਕਰੋਗੇ ਤਾਂ ਹਿਸਟਰੀ ਦੇ ਫੈਕਟ ਵੀ ਯਾਦ ਰਹਿਣਗੇ, ਡੇਟਸ ਵੀ ਯਾਦ ਰਹਿਣਗੀਆਂ, ਘਟਨਾ ਕਦੋਂ ਹੋ ਰਹੀ ਹੈ, ਉਸ ਦੇ ਪਿੱਛੇ ਕਾਰਨ ਕੀ ਹੈ, ਹਰ ਇੱਕ ਚੀਜ਼ ਤੁਹਾਨੂੰ ਕਿਤੇ ਨਾ ਕਿਤੇ ਯਾਦ ਰਹੇਗੀ।
ਤਾਂ ਠੀਕ ਹੈ ਸਟੂਡੈਂਟਸ, ਜਿਹੜੇ ਵੀ ਤੁਸੀਂ ਸਭ ਸਟੂਡੈਂਟਸ ਨੇ ਇਹ ਵਾਲੀ ਵੀਡੀਓ ਦੇਖੀ, ਜਿਹੜੇ ਤੁਸੀਂ ਸਵਾਲ ਸਾਡੇ ਕੋਲੋਂ ਪ੍ਰੀਵੀਅਸ ਡੇਜ਼ ਵਿੱਚ ਪੁੱਛੇ ਸੀਗੇ, ਤਾਂ ਮੈਂ ਤੁਹਾਡੇ ਸਵਾਲ ਸਾਜਨ ਸਰ ਦੇ ਸਾਹਮਣੇ ਰੱਖੇ, ਸਰ ਨੇ ਆਪਣੇ ਅਨੁਭਵ ਨਾਲ ਤੁਹਾਡੇ ਸਾਹਮਣੇ ਰੱਖੇ। ਐਂਡ ਬਾਕੀ ਫਰਦਰ ਵੀ ਤੁਹਾਡੀ ਕੋਈ ਹੋਰ ਕੁਐਰੀ ਹੋਵੇ, ਮੈਂ ਤੇ ਸਰ ਮਿਲ ਕੇ ਜਿਹੜਾ ਹੈਗਾ ਤੁਹਾਡਾ ਕਮੈਂਟ ਬਾਕਸ 'ਤੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ, ਰਾਈਟ? ਐਂਡ ਫਰਦਰ ਵੀ ਤੁਸੀਂ ਕੋਈ ਹੋਰ ਵੀ ਚੀਜ਼ਾਂ ਤੇ ਚਾਹੁੰਦੇ ਹੋ ਕਿ ਸੈਸ਼ਨ ਲੈ ਕੇ ਕੁਝ ਗੱਲਾਂ ਡਿਸਕਸ ਕੀਤੀਆਂ ਜਾ ਸਕਦੀਆਂ, ਜਿੱਥੇ ਤੁਸੀਂ ਕਨਫਿਊਜ਼ ਹੋ, ਜਿੱਥੇ ਤੁਸੀਂ ਪਰੇਸ਼ਾਨ ਰਹਿੰਦੇ ਹੋ, ਤਾਂ ਉਹਨਾਂ ਚੀਜ਼ਾਂ ਨੂੰ ਜ਼ਰੂਰ ਤੋਂ ਤੁਸੀਂ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਰੱਖ ਦਿਓ, ਤਾਂ ਕਿ ਅਸੀਂ ਵੀ ਜਿਹੜਾ ਹੈਗਾ ਹੈ ਉਸ ਤੇ ਤੁਹਾਡੇ ਲਈ ਸੈਸ਼ਨ ਲੈ ਕੇ ਆ ਸਕੀਏ ਤੇ ਤੁਹਾਨੂੰ ਆਪਣੇ ਅਨੁਭਵ ਦੇ ਨਾਲ ਜਿਹੜਾ ਹੈਗਾ ਹੈ ਆਪਣੀ ਗਾਈਡੈਂਸ ਜਿਹੜੀ ਹੈਗੀ ਹੈ ਉਹ ਤੁਹਾਨੂੰ ਜ਼ਰੂਰ ਤੋਂ ਦੇ ਸਕੀਏ। ਐਂਡ ਮਿਲਦੇ ਹਾਂ ਅਸੀਂ ਆਪਣੇ ਕੁਝ ਇਦਾਂ ਦੇ ਹੋਰ ਇੰਟਰਸਟਿੰਗ ਤੇ ਇੰਪੋਰਟੈਂਟ ਸੈਸ਼ਨਸ ਦੇ ਵਿਚਕਾਰ। ਧੰਨਵਾਦ ਸਰ।
Thank you.